समझ नहीं आता, मतलब आप ये सिंपल
ਕੁਝ ਵੀ ਨਹੀਂ ਹੈਗਾ ਸਰ, ਉਹ ਗੱਲਾਂ 'ਚ ਕੋਈ ਦਮ ਹੀ ਨਹੀਂ ਹੈਗਾ ਜਿਹੜੀ ਡਿਸਕਸ਼ਨ ਹੋਈ ਆ।
ਕੀ ਕੀ ਆ ਉਹ?
ਕਹਿੰਦੇ ਵੀ ਵੀ ਕੋਰਟ 'ਚ ਹੈ ਮਸਲਾ, ਤੇ ਹੁਣ ਹੁਣ ਅਸੀਂ ਜਦ- ਬਹੁਤ ਮਸਲੇ ਇਹੋ ਜਿਹੇ ਨੇ ਜਿਹੜੇ ਕੋਰਟ 'ਚ ਆਉਂਦੇ ਨੇ ਤੇ ਵਾਪਸ ਹੁੰਦੇ ਨੇ।
सारी रख दी बात।
ਠੀਕ ਆ। ਹੁਣ ਤੁਸੀਂ ਆਪ ਦੇਖੋ, ਕਿਸਾਨੀ ਅੰਦੋਲਨ ਸੀਗਾ, ਵਾਪਸ ਨਹੀਂ ਹੋਇਆ।
जब तो ये बात हुई है।
ਕੋਰਟ 'ਚ ਸਾਰੇ ਕਿਤੇ ਤਰੀਕਾਂ ਭੁਗਤੀਆਂ ਨੇ। ਪੰਜਾਬ ਦੀ ਲੈਂਡ ਪੂਲਿੰਗ ਪਾਲਿਸੀ ਕੀ ਸਰਕਾਰ ਨੇ ਵਾਪਸ ਲਈ ਆ, ਕੋਰਟ 'ਚ ਸੀ ਉਹ ਵੀ ਫੈਸਲਾ।
ਪਰ ਤੁਸੀਂ ਕਿਸੇ ਉਹ 'ਚ ਆ ਜਾਓ ਨਾ ਕਿ ਚਲੋ ਅਸੀਂ ਕੋਰਟ ਚੋਂ ਵਾਪਸ ਆ ਜਾਂਦੇ, ਤੁਸੀਂ ਉੱਥੇ ਆ ਜਾਓ ਏਦਾਂ।
ਅਸੀਂ ਥੋੜੀ ਗਏ।
ਅਸੀਂ ਥੋੜੀ ਕੋਰਟ 'ਚ ਗਏ ਆ।
ਪਰਸੋਂ ਨੂੰ ਮੈਂ ਪਰਸੋਂ ਨੂੰ ਮੈਂ ਸੈਨੇਟ ਵਾਲਾ ਧਰਨਾ ਲਾਉਂਗਾ।
ਉਹ ਤਾਂ ਉਹਦੇ ਨਾਲ
ਉਹ ਦੇਖੇ
ਤੁਸੀਂ ਕਿਸੇ
ਉਹ ਦੇਖੋ ਨਾ, ਸਾਡੀ ਜ਼ਿੰਮੇਵਾਰੀ ਥੋੜੀ ਆ ਉਹ।
ਫਿਰ ਕਹੋਗੇ ਫਿਰ ਕੇਸ ਵਾਪਸ
ਸਾਡੇ ਕੋਈ ਨਹੀਂ ਗਿਆ।
ਕੇਸ ਤਾਂ ਸਰ ਮੰਨ ਲਓ ਕੱਲ
यूनिवर्सिटी किसी एक बंदे के पीछे सर पूरी यूनिवर्सिटी के बच्चों को नुकसान मत करो।
ਹਾਂ।
किसी एक बंदे ने अपने किसी कोच कह लो, तो आप कहते हो फेम के लिए केस करा, किसी चीज के लिए केस करा, उसके पीछे आप पूरी यूनिवर्सिटी के बच्चों को परेशान मत करो।
ਜਿਵੇਂ ਮਰਜ਼ੀ ਕਹਿ ਲਓ, हाँ। ਜਿੱਦਾਂ ਮਰਜ਼ੀ
हम जिता के भेजे, मैं जिता के भेजा हूँ बच्चों ने, मैं उनकी लड़ाई लड़ूंगा। आप ये हेल्थ के लिए आ गए मेरे पास कि आपकी हेल्थ खराब हो रही है, प्लीज ग्लूकोज चढ़वा लो। आप यही कहने आ जाओ आपका एफिडेविट वापस ले रहे हैं हम, खत्म बात है, खत्म है आपकी हम तो अभी खत्म कर देंगे, हमें कोई सर शौक थोड़ी है, कोई हम यहाँ मजाक करने बैठे हैं, इतने लोग, ये बच्चे इतने कोई यहाँ बैठे हैं, कोई मजाक करने नहीं बैठा सर।
ਨਾਲ ਦੀ ਨਾਲ ਹੀ ਪੀ ਲੂਗਾ ਉਹ।
ये एफिडेविट वापस करा दो, हम तो अभी चढ़वा लेंगे सब कुछ।
पहले भी यहाँ हंगर स्ट्राइक होती रही यूनिवर्सिटी।
ਹਾਂਜੀ ਸਰ।
हिस्ट्री पता है।
ਬਿਲਕੁਲ ਜੀ।
जब डॉक्टर लिख के दे देता ना कीटोन
ਕਿ ਉਹਦਾ ਲੈਵਲ
ਸਰ, ਉਹ ਤਾਂ ਦੋ ਦਿਨਾਂ ਬਾਅਦ ਵੈਸੇ ਹੀ
Let me complete, let me complete.
ਇੱਕ ਮਿੰਟ, ਇੱਕ ਮਿੰਟ ਹਾਂ, ਹਾਂ।
ਕੀ ਹੋਣਾ, ਇੱਕ ਮਿੰਟ, let me complete. ਤੁਹਾਡੀ ਜੋ ਗੱਲ ਹੈ ਉਹ ਕਰ ਲੈਣਾ।
ਠੀਕ ਹੈ।
उसका प्रोसीजर क्या होता था कि बच्चा जाता था हंगर स्ट्राइक वाला, ड्रिप लगवा के दो घंटे में आके फिर बैठ जाता था।
फिर आके
It will be continue, but इसकी हेल्थ
इसकी भी क्या गारंटी है, अगर आप वो ड्रिप भी लगवा ली, आप उसके बाद कह दो हंगर स्ट्राइक खत्म।
ड्रिप
ਉਹ ਲਵਾਉਣੀ ਨਹੀਂ।
नहीं हुई मेरे भरा नहीं।
क्या तो खींचना क्या इसको? नहीं नहीं, ड्रिप लगाने की अगर बात आ गई है।
ਨਹੀਂ, ਮੈਂ ਲਵਾਉਣੀ ਨਹੀਂ।
ਮੈਂ ਪਤਾ ਕੀ ਗੱਲ ਹੈ?
ਬੇਨਤੀ ਹੈ ਸਾਡੀ।
ਮੈਂ ਮੈਂ ਸਰ, ਪਤਾ ਕੀ ਗੱਲ ਹੈ
ਇਤਨੀ ਵਾਰ
ਬਹੁਤ ਕੁਛ ਕਹਿੰਦੇ।
ਅੱਜ ਅੱਜ ਮੇਰੀ ਗੱਲ ਸੁਣੋ, ਡ੍ਰਿਪ ਦੀ ਪਤਾ ਕੀ ਗੱਲ ਹੈ, ਡ੍ਰਿਪ ਤੋਂ ਬਾਅਦ ਅ- ਇਹਦਾ ਮਤਲਬ ਇਹ ਥੋੜੀ ਹੈ ਵੀ ਹੰਗਰ ਸਟ੍ਰਾਈਕ ਆਪਾਂ ਬਹੁਤ ਲੰਬੀ ਤੁਸੀਂ ਚਲਵਾ ਕੇ ਹੀ ਰੱਖੋਗੇ।
ਨਹੀਂ ਆਪਾਂ
ਠੀਕ ਹੈ, ਤੂੰ ਤੁਹਾਡੀ ਤੁਹਾਡੀ ਵੀ ਮਨਸ਼ਾ ਇਹ ਨਹੀਂ ਹੋਣੀ ਡ੍ਰਿਪ ਲਾਤੀ, ਉਹਦੇ ਚਾਰ ਦਿਨ ਫੇਰ ਨਿਕਲ ਜਾਣਗੇ, ਅਸੀਂ ਚਾਰ ਦਿਨ ਫੇਰ ਇੱਥੇ ਪੰਜ ਦਿਨ ਬਹਿ ਜਾਂਗੇ, ਐਂ ਕਰਕੇ ਸਾਨੂੰ ਕੋਈ ਫਾਇਦਾ ਨਹੀਂ ਜੀ ਉਸ ਗੱਲ ਦਾ। ਅਸੀਂ ਇਹਦਾ ਬੇਹੋਸ਼ ਹੁੰਦਾ ਹੈ, ਬੇਹੋਸ਼ ਹੋ ਜੇ, ਅਸੀਂ ਡ੍ਰਿਪ ਨਹੀਂ ਲਵਾਉਣੀ ਬਸ।
देख लो, मैं कहा जो यहाँ प्रैक्टिस ਸੀਗੀ, पहले भी बच्चे बैठते थे
ਨਾ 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 ਸਰ, ਨਹੀਂ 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 ਲਵਾਉਣੀ ਨਹੀਂ ਜੀ ਅਸੀਂ, ਬਿਲਕੁਲ ਬਿਲਕੁਲ ਵੀ ਨਹੀਂ ਲਵਾਉਣੀ ਡ੍ਰਿਪ।
जब डॉक्टर लिख के दे देता है, मजबूरी हो जाती है सबकी।
ਸਰ, ਮੈਂ ਤੁਹਾਡੀ ਗੱਲ ਸਮਝ ਗਿਆ।
ਡਾਕਟਰ ਦਾ ਲਿਖਿਆ ਹੋਇਆ।
ਡਾਕਟਰ ਦਾ ਲਿਖਿਆ, ਪਰ ਇਹਦੇ ਡ੍ਰਿਪ ਲਾਉਣ ਨਾਲ ਸਰ ਪਤਾ ਕੀ ਚੱਕਰ ਹੈ, ਬ- ਬੱਚੇ ਹੋਰ ਵੀ ਬਹੁਤ ਆ ਜੀ, ਸਾਰੇ ਸਟੂਡੈਂਟ ਬੈਠੇ ਆ, ਉਹ ਮੋਹਿਤ ਵੀ ਬੈਠਾ ਇੱਥੇ, ਕਾਉਂਸਲ ਮੈਂਬਰ ਬੈਠੇ ਆ। ਡ੍ਰਿਪ ਲਾਉਣ ਦਾ ਇੱਕ ਵੀ ਜਣਾ ਹਾਮੀ ਭਰਦਾ ਕੋਈ? ਦੇਖ ਲਓ, ਡ੍ਰਿਪ ਦਾ ਸਾਨੂੰ ਕੋਈ ਫਾਇਦਾ ਕੀ ਹੈ? ਇਦੋਂ ਦਾ ਇਦੋਂ ਦਾ
ਸਰ, ਡ੍ਰਿਪ ਦਾ ਕੀ ਹੈ, ਤੁਸੀਂ ਵਾਪਸ ਲੈ ਲਓ, ਤੁਹਾਨੂੰ ਚੱਕਰ ਕੀ ਆ?
फायदा इस प्रोटेस्ट से अलावा उसके लिए कह रहे हैं।
ਸਿਰਫ ਉਹਦੀ ਸਿਹਤ।
ਸਰ, ਮੈਡਮ, ਜੇ ਤੁਹਾਨੂੰ ਇੰਨੀ ਸੇਫਟੀ ਦੀ ਹੈ, ਤੁਸੀਂ ਵਾਪਸ ਲੈ ਲਓ।
ਰੋਟੀ ਖਾਦੇ ਦਾ
ਫਿਰ ਰੋਟੀ ਮੈਡਮ, ਫਿਰ ਤਾਂ ਰੋਟੀ ਖਾਦੇ ਦਾ ਵੱਧ ਫਾਇਦਾ ਡ੍ਰਿਪ ਨਾਲੋਂ ਦਾ।
किया स्टूडेंट में से ही था ना, वो वापस ले
वो तो पास आउट स्टूडेंट है यूनिवर्सिटी का भी नहीं है।
ਮੈਂ ਮੈਨੂੰ ਪਹਿਲਾਂ ਤਾਂ ਯੂਨੀਵਰਸਿਟੀ ਨੇ ਕੀਤਾ ਨਾ, ਅਥਾਰਟੀ ਨੇ।
स्टूडेंट ने केस वापस ले लिया तो एफिडेविट थोड़ी वापस होगा। चेंज
तो आपने जो ये वर्डिंग कह दी, रुकना, आप सुनो, आपकी एक बहुत अच्छी वर्डिंग आई, आपने कहा ये एफिडेविट वापस हो चुका था।
चेंज
आप ये एफिडेविट वापस करो, कोर्ट वाला केस क्या है, वो तो खत्म हो जाएगा।
No no.
जब तक कोर्ट की डायरेक्शन
सुनो जी मेरी बात, अगर आप आप कोर्ट
ਕੋਰਟ ਦਾ
ਸਰ ਜਦੋਂ ਯੂਨੀਵਰਸਿਟੀ ਨੇ ਐਫੀਡੇਵਿਟ ਅਪਲਾਈ ਕੀਤਾ ਹੈ, ਯੂਨੀਵਰਸਿਟੀ ਨੇ ਕੱਢਿਆ ਹੈ, ਕੋਰਟ ਦਾ ਕੀ ਜੋ ਯੂਨੀਵਰਸਿਟੀ ਨੇ affidavit ਕਰਤਾ, ਕੋਰਟ ਨੇ
में कुछ हो, कोर्ट ने आपको बोला था एफिडेविट लाने के लिए, जो यूनिवर्सिटी
ਆਪਦੇ ਆਪ ਕੋ ਹੋ ਜਾਣਾ ਸਰ।
जब एफिडेविट ਕੱਢਿਆ, उसके बाद दो बार मीटिंग।
मैं जब ही बता रहा हूँ, चीफ जस्टिस कोई इस केस का पार्टी नहीं है।
मैम, लॉ ਦੇ ਸਟੂਡੈਂਟ ਸਾਨੂੰ ਪਤਾ।
उसके बाद कोई अपना या स्टूडेंट गया कोर्ट ਵਿੱਚ, ਕੋਰਟ ਕੇ ਜੋ ਡਾਇਰੈਕਸ਼ਨ।
ਸਰ, ਮੈਨੂੰ ਪਤਾ ਉਹ ਕੌਣ ਗਿਆ ਸਟੂਡੈਂਟ, ਮੈਨੂੰ ਉਹਦਾ ਵੀ ਪਤਾ ਉਹ ਕੋਰਟ ਚ ਗਿਆ। ਪਰ ਗੱਲ ਪਤਾ ਕੀ ਹੈ, ਜਿਹੜੀ ਮੇਨ ਲੱਤ ਹੈ, ਜਦੋਂ ਉਹ ਲਾ- ਆਪਾਂ ਮੇਨ ਚੀਜ਼ ਹੀ ਖਤਮ ਕਰਤੀ ਤਾਂ ਕੋਰਟ ਉਸ ਚੀਜ਼ ਤੇ ਫੈਸਲਾ ਕੀ?
ਚਲੋ ਕੋਈ ਗਿਆ ਹੋ।
ਜਦੋਂ ਯੂਨੀਵਰਸਿਟੀ ਨੇ ਐਫੀਡੇਵਿਟ ਕਰਤਾ ਤਾਂ ਕੋਰਟ ਨੇ ਵੀ ਖਤਮ ਕਰਤਾ ਜੀ।
ਵਾਪਸ ਲਓ, ਕੋਰਟ ਨੂੰ।
ਕੋਰਟ ਨੂੰ ਅਸੀਂ ਆਪੇ ਦੇਖ ਲਾਂਗੇ ਜੀ। ਤੁਸੀਂ ਐਫੀਡੇਵਿਟ ਵਾਪਸ ਲਓ।
ਕੋਰਟ ਆਪ ਹੀ ਆਪ ਹੀ ਖਤਮ ਹੋ ਜਾਣਾ ਸਰ, ਆਪਦੇ ਆਪ ਹੀ ਖਤਮ ਹੋ ਜਾਣਾ।
ਜੋ ਯੂਨੀਵਰਸਿਟੀ ਨਹੀਂ ਖਤਮ ਕਰਤਾ ਤਾਂ ਖਤਮ ਹੀ ਹੋ ਗਈ ਕੰਮ, ਫਿਰ ਤਾਂ ਕੋਈ ਦਿੱਕਤ ਹੀ ਨਹੀਂ। ਕੋਰਟ ਨੇ ਵੀ ਕਹਿਣਾ ਜੋ ਯੂਨੀਵਰਸਿਟੀ ਨੇ ਖਤਮ ਕਰਤਾ, ਕੋਰਟ ਨੇ ਵੀ ਖਤਮ ਕਰਤਾ ਜੀ।